ਉਹਨਾਂ ਨੂੰ ਤਾਂ ਹੱਥ ਮਿਲਾਉਣ ਲੱਗੇ ਡਰ ਲੱਗਦਾ। ਤੁਸੀਂ ਦੇਖ ਲਓ ਕਦੇ। ਚਲੋ ਤੁਸੀਂ ਕਹਿ ਤੁਸੀਂ ਜਾਓ, ਉਹਨਾਂ ਨੂੰ ਮਿਲਣਾ, ਤੁਸੀਂ ਐਦਾਂ ਕਰੋ, ਤੁਸੀਂ ਜਾਓ ਮਿਲਣਾ ਉਹਨਾਂ ਨੂੰ ਤੇ ਤੁਹਾਨੂੰ ਕਿੰਨਾ ਸਮਾਂ ਲੱਗੇਗਾ? ਪਾਰਟੀ ਨੇ ਕੁਝ ਸਮਝ ਕੇ, ਕੁਝ ਨਾਪ ਤੋਲ ਕੇ ਮੈਨੂੰ ਇਸ ਜ਼ਿੰਮੇਵਾਰੀ ਤੇ ਲਗਾਇਆ, ਉਮੀਦਵਾਰੀ ਮੇਰੇ ਜ਼ਿੰਮੇ ਲਾਈ ਹੈ। ਦੋ ਵਾਰੀ ਐਮਐਲਏ ਬਣਾਇਆ, ਫਿਰ ਮੰਤਰੀ ਦੀ ਹਾਈਪ ਤੇ ਲੈ ਗਏ ਔਰ ਮੰਤਰੀ ਨੇ ਜਦੋਂ ਮੰਤਰੀ ਬਣ ਗਏ ਤੇ ਫਿਰ ਉਹ ਮਿੱਧਣ ਲੱਗ ਗਏ ਲੋਕਾਂ ਨੂੰ। ਸੋ ਮੈਂ ਸਮਝਦਾ ਕਿ ਦੋਨਾਂ ਨੂੰ ਪਰਖਿਆ, ਇਸ ਕਰਕੇ ਭਾਜਪਾ ਨੂੰ ਇਸ ਵਾਰੀ ਪਰਖਣ ਦੇ ਮੂਡ 'ਚ ਕਿ ਇਹ ਸਵਾ ਸਾਲ, ਡੇਢ ਸਾਲ ਜਿੰਨਾ ਵੀ ਮੈਨੂੰ ਪੀਰੀਅਡ ਮਿਲਣਾ ਹੈ, ਕਿਉਂਕਿ ਪੰਜਾਬ ਸਰਕਾਰ ਕੋਲੇ ਪੈਸਾ ਨਹੀਂ ਹੈ, ਇਹਨਾਂ ਨੂੰ ਜਿਹੜੀ ਥੋੜੀ ਮੋਟੀ ਅਰਨਿੰਗ ਹੁੰਦੀ ਹੈ ਇਹ ਐਡਵਰਟਾਈਜ਼ਮੈਂਟਾਂ ਤੇ ਲਗਾਉਂਦੇ ਆ। ਜਿਹੜੀ ਜਿਹੜੀ ਵਿਧਾਨ ਸਭਾ ਜਿਹੜੀ ਉਹ ਇਸ ਵਿਧਾਨ ਸਭਾ ਦੇ ਅੰਦਰ ਉਹਨਾਂ ਨੇ ਫੋਟੋਆਂ ਲਾਈਆਂ, ਏਅਰਪੋਰਟ ਦੋ ਹਜ਼ਾਰ ਉੱਨੀ ਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਕਿ ਪ੍ਰਧਾਨ ਮੰਤਰੀ ਦੀ ਆਵਾਸ ਯੋਜਨਾ ਨੂੰ ਇੱਥੇ ਲੈ ਕੇ ਆਂਦੇ, ਜਰਾ ਇਹਨਾਂ ਦਾ ਡਾਟਾ ਫਰੋਲੋ, ਕਿੰਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਗਰੀਬ ਆਦਮੀ ਨੂੰ ਜਿਹੜੇ ਘਰ ਮਿਲਨੇ ਸੀ ਇਹਨਾਂ ਨੇ ਦਿੱਤੇ? ਮੈਨੂੰ ਦੱਸੋ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿਰੋਧੀ ਇੱਕ ਵੀ ਕੰਮ ਦਿਖਾ ਦਿਓ। ਇਹ ਝੂਠਾ ਪ੍ਰਚਾਰ ਹੈ। ਜਿਹੜੀ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਰਿਕਾਰਡ ਕਰਕੇ ਚਲਾਣਾ ਕਿ ਜਿੱਥੋਂ ਅੰਦੋਲਨ ਸ਼ੁਰੂ ਹੋਇਆ ਸੀ ਤਿੰਨ ਕਾਨੂੰਨਾਂ ਤੋਂ, ਤਿੰਨ ਕਾਨੂੰਨ ਮੈਂ ਅੱਜ ਵੀ ਕਹਿੰਦਾ ਉਹ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਕਾਨੂੰਨ ਹੈ।
ਤੁਸੀਂ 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 ਕਹਿੰਦੇ ਹੋ ਕਿ ਤੁਸੀਂ ਵੀ ਇੱਕ ਆਮ ਨਾਗਰਿਕ ਹੋ ਜਿਨ੍ਹਾਂ ਨੂੰ ਭਾਜਪਾ ਨੇ ਟਿਕਟ ਦੇ ਕੇ ਨਵਾਜਿਆ ਹੈ, ਲੇਕਿਨ ਤੁਹਾਡੇ ਆਪੋਜ਼ਿਟ ਵੀ ਆਮ ਆਦਮੀ ਹੀ ਖੜਾ ਹੈ, ਕਿਵੇਂ ਦੇਖਦੇ ਹੋ?
ਨਹੀਂ, ਆਮ ਆਦਮੀ ਤਾਂ ਕਿੱਥੋਂ ਆਮ ਆਦਮੀ? ਮੈਂ ਤਿੰਨ ਸੌ ਕਰੋੜ ਤੋਂ ਜ਼ਿਆਦਾ ਦੀ ਤਾਂ ਉਹਦੀ ਪ੍ਰਾਪਰਟੀ ਹੈ। ਕੀ ਗੱਲ ਕਰਦੇ ਹੋ, ਕਿੱਥੋਂ ਆਮ ਆਦਮੀ ਹੋ ਗਏ? ਉਹਨਾਂ ਨੂੰ ਤਾਂ ਹੱਥ ਮਿਲਾਉਣ ਲੱਗੇ ਡਰ ਲੱਗਦਾ। ਤੁਸੀਂ ਦੇਖ ਲਓ ਕਦੇ। ਚਲੋ ਤੁਸੀਂ ਕਹਿ ਤੁਸੀਂ ਜਾਓ, ਉਹਨਾਂ ਨੂੰ ਮਿਲਣਾ, ਤੁਸੀਂ ਐਦਾਂ ਕਰੋ, ਤੁਸੀਂ ਜਾਓ ਮਿਲਣਾ ਉਹਨਾਂ ਨੂੰ ਤੇ ਤੁਹਾਨੂੰ ਕਿੰਨਾ ਸਮਾਂ ਲੱਗੇਗਾ? ਮੈਂ ਤਾਂ ਤੁਹਾਡੇ ਹੁਣ ਦੇਖੋ, ਹੁਣ ਥੋੜਾ ਜਿਹਾ ਚੋਣ ਕਰਕੇ ਮੇਰਾ ਸ਼ਡਿਊਲ ਬਿਜ਼ੀ ਹੈ, ਤੁਸੀਂ ਮੇਰੇ ਨਾਲ ਕਦੇ ਵੀ ਕਿਸੇ ਟਾਈਮ ਵੀ ਆ ਕੇ ਮਿਲ ਸਕਦੇ ਹੋ। ਮੈਂ ਅਵੇਲੇਬਲ ਹੈ, ਚੌਵੀ ਘੰਟੇ ਅਵੇਲੇਬਲ ਹੈ। ਮੇਰਾ ਫੋਨ ਚੌਵੀ ਘੰਟੇ ਚੱਲਦਾ ਹੋਊਗਾ, ਕਦੇ ਮੇਰਾ ਫੋਨ ਬੰਦ ਨਹੀਂ ਹੁੰਦਾ।
ਨਹੀਂ, ਚੁਣਾਵੀ ਏਜੰਡਾ ਪ੍ਰੋਪਾਗੈਂਡਾ ਕੀ ਹੋਣ ਵਾਲਾ ਹੈ? ਕਿਉਂਕਿ ਦੇਖੋ, ਟਾਈਮ ਓਨੈਸਟਲੀ ਤੁਹਾਨੂੰ ਬਹੁਤ ਘੱਟ ਮਿਲਿਆ ਹੈ ਤੇ ਇਹ ਕਿਤੇ ਨਾ ਕਿਤੇ ਹਵਾ ਸੀਗੀ ਕਿ ਤੁਹਾਨੂੰ ਟਿਕਟ ਮਿਲੇਗੀ, ਕਿਉਂਕਿ ਗਰਾਊਂਡ ਤਾਂ ਦੇਖੋ ਸਾਰੇ ਤੁਸੀਂ ਲੱਗੇ ਹੀ ਹੋ ਜਿਸ ਦਿਨ ਦਾ ਐਲਾਨ ਹੋਇਆ ਚੋਣ।
ਨਹੀਂ ਨਹੀਂ, ਦੇਖੋ, ਬੜੀ ਸਪਸ਼ਟ ਜੀ ਗੱਲ ਹੈ ਕਿ ਪਾਰਟੀ ਨੇ ਕੁਝ ਸਮਝ ਕੇ, ਕੁਝ ਨਾਪ ਤੋਲ ਕੇ ਮੈਨੂੰ ਇਸ ਜ਼ਿੰਮੇਵਾਰੀ ਤੇ ਲਗਾਇਆ, ਉਮੀਦਵਾਰੀ ਮੇਰੇ ਜ਼ਿੰਮੇ ਲਾਈ ਹੈ। ਸੋ ਮੈਂ ਸਮਝਦਾ ਕਿ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਉਹ ਬੇਸ਼ੱਕ ਚਾਹੇ ਬਹੁਤ ਲੰਬੇ ਸਮੇਂ ਪਹਿਲਾਂ ਲੱਗ ਗਈਆਂ, ਪਰ ਉਹ ਅੱਜ ਵੀ ਪਿਛੜੀਆਂ ਹੋਈਆਂ। ਲੋਕ ਅੱਜ ਵੀ ਉਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਜੋ ਕਮਿਟਮੈਂਟ ਲੋਕਾਂ ਨੇ ਨਾਲ ਕੀਤੀ ਸੀ ਝਾੜੂ ਵਾਲਿਆਂ ਨੇ, ਉਹ ਕਮਿਟਮੈਂਟਸ ਪੂਰੀਆਂ ਨਹੀਂ ਕਰ ਸਕੇ। ਜਿਹਨਾਂ ਦੂਜੇ ਨੂੰ ਪਹਿਲਾਂ ਚੁਣਿਆ ਸੀ, ਕਿੰਨੀ ਹਾਈਪ ਤੇ ਲੈ ਗਏ ਸੀ, ਦੋ ਵਾਰੀ ਐਮਐਲਏ ਬਣਾਇਆ, ਫਿਰ ਮੰਤਰੀ ਦੀ ਹਾਈਪ ਤੇ ਲੈ ਗਏ ਔਰ ਮੰਤਰੀ ਨੇ ਜਦੋਂ ਮੰਤਰੀ ਬਣ ਗਏ ਤੇ ਫਿਰ ਉਹ ਮਿੱਧਣ ਲੱਗ ਗਏ ਲੋਕਾਂ ਨੂੰ।
ਸੋ ਮੈਂ ਸਮਝਦਾ ਕਿ ਦੋਨਾਂ ਨੂੰ ਪਰਖਿਆ, ਇਸ ਕਰਕੇ ਭਾਜਪਾ ਨੂੰ ਇਸ ਵਾਰੀ ਪਰਖਣ ਦੇ ਮੂਡ 'ਚ ਹੈ।
ਅੱਛਾ, ਪਰਖਣ ਦੇ ਮੂਡ 'ਚ ਤਾਂ ਤੁਸੀਂ ਹੈਗੇ ਹੋ, ਬਟ ਕੇਜਰੀਵਾਲ ਸਾਹਿਬ ਰੋਡ ਸ਼ੋਅ ਦੌਰਾਨ ਇਹ ਕਹਿੰਦੇ ਕਿ ਸਰਕਾਰ ਆਮ ਆਦਮੀ ਦੀ ਹੈ ਤੇ ਆਮ ਆਦਮੀ ਦਾ ਐਮਐਲਏ ਹੋਏਗਾ ਤਾਂ ਹੀ ਵਿਕਾਸ ਅੱਗੇ ਵੀ ਪੋਸੀਬਲ ਹੈ।
ਇਹ ਧਮਕੀ ਹੈ, ਇਹ ਪੱਛਮੀ ਵਿਧਾਨ ਸਭਾ ਦੇ ਜਨਤਾ ਨੂੰ ਧਮਕੀ ਹੈ ਕਿ ਅਗਰ ਤੁਸੀਂ ਨਹੀਂ ਜਿਤਾਓਗੇ ਤੇ ਤੁਹਾਡਾ ਵਿਕਾਸ ਬੰਦ ਕਰ ਦਿਆਂਗੇ।
ਅੱਛਾ, ਤੇ ਜੇ ਤੁਸੀਂ ਜਿੱਤਦੇ ਹੋ ਤਾਂ ਕਿਹੜਾ ਕਿਹੜਾ ਵਿਕਾਸ ਹੋਰ ਦੇਖਦੇ ਹੋ, ਕਿਉਂਕਿ ਪੋਸ਼ ਇਲਾਕਾ ਹੈ ਉਹ।
ਮੈਂ ਮੈਂ ਝੂਠ ਨਹੀਂ ਬੋਲਦਾ, ਮੈਂ ਤੁਹਾਡੇ ਮਾਈਕ ਤੇ ਗੱਲ ਕਹਿ ਰਿਹਾ ਕਿ ਇਹ ਸਵਾ ਸਾਲ, ਡੇਢ ਸਾਲ ਜਿੰਨਾ ਵੀ ਮੈਨੂੰ ਪੀਰੀਅਡ ਮਿਲਣਾ ਹੈ, ਕਿਉਂਕਿ ਪੰਜਾਬ ਸਰਕਾਰ ਕੋਲੇ ਪੈਸਾ ਨਹੀਂ ਹੈ, ਇਹਨਾਂ ਨੂੰ ਜਿਹੜੀ ਥੋੜੀ ਮੋਟੀ ਅਰਨਿੰਗ ਹੁੰਦੀ ਹੈ ਇਹ ਐਡਵਰਟਾਈਜ਼ਮੈਂਟਾਂ ਤੇ ਲਗਾਉਂਦੀ ਹੈ।
ਜੋ ਬੋਰਡ ਲੱਗੇ ਹੋਏ ਆ, ਨੌਕਰੀਆਂ ਦਿੱਤੀਆਂ, ਇਹ ਦਿੱਤੀਆਂ, ਉਹ ਕਿਵੇਂ?
ਇਹ ਝੂਠੇ ਬੋਰਡ ਨੇ, ਝੂਠੇ ਬੋਰਡ। ਤੁਹਾਨੂੰ ਪਤਾ, ਤੁਸੀਂ ਦੇਖੋ, ਇੱਕ ਮਿੰਟ ਮੇਰੀ ਗੱਲ ਨੂੰ ਪੂਰਾ ਹੋਣ ਦਿਓ ਪਹਿਲਾਂ। ਤੁਸੀਂ ਬੜਾ ਵਧੀਆ ਸਵਾਲ ਪੁੱਛਿਆ। ਇਹ ਕੇਵਲ ਜਿੰਨੇ ਇਹਨਾਂ ਕੋਲ ਇੱਕ ਪੈਸੇ ਵੱਲੋਂ ਕੰਗਾਲ ਹੋ ਚੁੱਕੀ ਸਰਕਾਰ ਹੈ, ਇਸ ਕਰਕੇ ਇਸ ਸਰਕਾਰ ਤੋਂ ਮੈਂ ਮੈਂ ਨਹੀਂ ਸਮਝਦਾ ਕਿ ਮੈਂ ਕੋਈ ਸਵਾ ਸਾਲ ਚ ਡਿਵੈਲਪਮੈਂਟ ਕਰਾ ਲੂੰਗਾ। ਹਾਂ, ਇੱਕ ਕਮਿਟਮੈਂਟ ਮੈਂ ਜ਼ਰੂਰ ਕਰਦਾ ਕਿ ਕੇਂਦਰ ਦੇ ਜੋ ਪ੍ਰੋਜੈਕਟ ਇਸ ਵਿਧਾਨ ਸਭਾ ਚ ਆਉਣ ਵਾਲੇ ਹੋਣਗੇ, ਉਹ ਸ਼ਤ ਪ੍ਰਤੀਸ਼ਤ ਲੈ ਕੇ ਆਉਂਗਾ ਔਰ ਉਹ ਕਾਮਯਾਬ ਕਰਕੇ ਉਹਨਾਂ ਨੂੰ ਇੰਪਲੀਮੈਂਟ ਵੀ ਕਰਾਉਂਗਾ।
ਏਅਰਪੋਰਟ ਰੇਲਵੇ ਸਟੇਸ਼ਨ ਜੋ ਫੋਟੋਜ਼ ਤੁਸੀਂ ਦੇਖਿਆ, ਤੁਹਾਡੀ ਇੱਕ ਬਾਈਟ ਵੀ ਸੁਣੀ ਸੀ, ਉਹ ਕਿਵੇਂ ਦੇਖਦੇ ਹੋ ਕਿ ਉਹ ਅ, ਵਾਕਈ ਆਮ ਆਦਮੀ ਪਾਰਟੀ ਦੀ ਦੇਣ ਹੈ ਜਾਂ ਕੇਂਦਰ ਦੀ?
ਨਹੀਂ, ਕਿਸ ਤਰ੍ਹਾਂ ਦੇਣਾ ਆਮ ਆਦਮੀ ਪਾਰਟੀ, ਮੈਨੂੰ ਸਮਝਾਓ।
ਫੋਟੋਜ਼ ਫੋਟੋਜ਼ ਦੇ ਅਕੋਰਡਿੰਗ ਕੀ ਕਹਿੰਦੇ ਹੋ?
ਫੋਟੋ ਫੋਟੋਜ਼ ਨੂੰ ਛੱਡ ਦਿਓ ਜੀ, ਜਨਤਾ ਸਭ ਜਾਣਤੀ ਹੈ।
ਠੀਕ
ਇਹ ਜਨਤਾ ਹੈ ਜਿਹੜੀ ਜਿਹੜੀ ਵਿਧਾਨ ਸਭਾ ਜਿਹੜੀ ਉਹ ਇਸ ਵਿਧਾਨ ਸਭਾ ਦੇ ਅੰਦਰ ਉਹਨਾਂ ਨੇ ਫੋਟੋਆਂ ਲਾਈਆਂ। ਏਅਰਪੋਰਟ ਦੋ ਹਜ਼ਾਰ ਉੱਨੀ ਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ, ਉਹਨੂੰ ਸਮਾਂ ਲੱਗਿਆ ਕਿਉਂਕਿ ਮਿਲਟਰੀ ਸਾਡਾ ਏਅਰ ਬੇਸ ਆ ਉੱਥੇ ਏਅਰ ਇੰਡੀਆ ਦਾ, ਇਸ ਕਰਕੇ ਉੱਥੇ ਕੁਝ ਸਮਾਂ ਲੱਗਿਆ ਉਹਨੂੰ ਬਣਾਉਂਦਿਆਂ ਹੋਇਆ। ਹੁਣ ਲਗਭਗ ਨੇੜੇ ਲੱਗਿਆ ਹੋਇਆ। ਜਿੱਥੋਂ ਤੱਕ ਐਲੀਵੇਟਰ ਰੋਡ ਦੀ ਗੱਲ ਆ, ਮੈਨੂੰ ਕੋਈ ਚਿੱਠੀ ਦਿਖਾ ਦੇਣ ਵੀ ਇਹਨਾਂ ਨੇ ਲਿਖੀ ਸੀ ਐਲੀਵੇਟਰ ਰੋਡ ਬਣਾ ਦਿਓ। ਮੈਨੂੰ ਕੋਈ ਚਿੱਠੀ ਦਿਖਾ ਦੇਣ ਕਿ ਲੁਧਿਆਣੇ ਦਾ ਰੇਲਵੇ ਸਟੇਸ਼ਨ ਨੂੰ ਨਵੀਂਕਰਨ ਕਰ ਦਿਓ, ਇੱਕ ਚਿੱਠੀ ਦਿਖਾ ਦੇਣ।
ਸੜਕਾਂ ਤੇ
ਇਹ ਤਾਂ ਕੇਵਲ ਕੀ ਹੈ ਕਿ ਸਾਡੇ ਕੰਸਰਨਡ ਮੰਤਰੀਆਂ ਕੋਲ ਚਲੇ ਜਾਂਦੇ ਨੇ, ਕਿਉਂਕਿ ਐਮਪੀ ਹੋਣ ਦੇ ਨਾਤੇ ਸਾਡੇ ਪਾਰਟੀ ਦੇ ਨੇਤਾ ਸਭ ਨੂੰ ਮਿਲਦੇ ਆ, ਉੱਥੇ ਕੋਈ ਓਪੋਜੀਸ਼ਨ ਜਾਂ ਉਹ ਨਹੀਂ ਹੈ, ਤੇ ਉੱਥੋਂ ਫੋਟੋ ਖਿਚਾ ਕੇ ਇੱਥੇ ਅਖਬਾਰ ਚ ਲਵਾਈ ਕਿ ਕਹਿਤਾ ਕਿ ਜੀ ਮੈਂ ਇਹ ਕੰਮ ਕਰਾ ਕੇ ਆਇਆ। ਤੈਅਸ਼ੁਦਾ ਟਾਈਮ ਦੇ ਅੰਦਰ ਐਲੀਵੇਟਰ ਰੇਟ ਪੂਰੀ ਹੋਈ ਹੈ, ਤੈਅਸ਼ੁਦਾ ਟਾਈਮ ਦੇ ਅੰਦਰ ਸਾਡਾ ਰੇਲਵੇ ਸਟੇਸ਼ਨ ਦਾ ਨਵੀਂਕਰਨ ਪੂਰਾ ਹੋਣਾ ਔਰ ਤੈਅ ਸਮੇਂ ਦੇ ਅੰਦਰ ਸਾਡਾ ਏਅਰਪੋਰਟ ਕੰਪਲੀਟ ਹੋਣਾ।
ਨਹੀਂ, ਰਿਪੋਰਟ ਕਾਰਡ ਕੱਲ ਵੀ ਪੇਸ਼ ਕੀਤਾ ਗਿਆ। ਉਹ ਕਹਿੰਦੇ ਸਾਢੇ ਚੌਦਾਂ ਹਜ਼ਾਰ ਸਮਗਲਰਸ ਤੇ ਅ, ਮਤਲਬ ਕਿ ਅ, ਸ਼ਿਕੰਜਾ ਕੱਸਿਆ ਉਹਨਾਂ ਨੇ, ਪਚਾਸੀ ਸੌ ਕਰੀਬ ਐਫ ਆਈ ਆਰ ਵੀ ਕੀਤਾ। ਉਹਨੂੰ ਕਿਵੇਂ ਦੇਖਦੇ ਹੋ ਫਿਰ?
ਦੇਖੋ, ਮੈਨੂੰ ਇਹ ਦੱਸੋ ਵੀ ਨਸ਼ਾ ਬੰਦ ਹੋ ਗਿਆ?
ਉਹ ਤਾਂ ਸਰ ਦੇਖੋ, ਗਰਾਊਂਡ ਤੇ ਤੁਸੀਂ ਸਾਰੇ ਉਤਰੋਗੇ, ਅਸੀਂ ਉਤਰ ਰਹੇ ਹਾਂ ਜਗ੍ਹਾ ਜਗ੍ਹਾ।
ਨਹੀਂ, ਤੁਹਾਨੂੰ ਮੇਰੀ ਮੇਰੀ ਛੋਟੀ ਬੱਚੀ, ਮੇਰੀ ਛੋਟੀ ਭੈਣ ਆ, ਦੇਖ ਮੈਨੂੰ ਇੱਕ ਗੱਲ ਦੱਸੋ, ਤੁਸੀਂ ਸੱਚ ਬੋਲਣਾ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ, ਨਸ਼ਾ ਕਿੱਥੇ ਖਤਮ ਹੈ?
ਹੁਣ ਉਹ- ਉਹਨਾਂ ਨੇ ਰਿਪੋਰਟ ਕਾਰਡ ਜੋ ਦਿੱਤਾ। ਜੀ ਜੀ ਬਿਲਕੁਲ।
ਛੋਟੇ ਛੋਟੇ ਜਿਹੜੇ ਉਹ ਬੰਦੇ ਨੇ ਪੁੜੀਆਂ ਵੇਚਣ ਵਾਲੇ, ਉਹਨਾਂ ਨੂੰ ਫੜੀ ਜਾਂਦੇ ਨੇ, ਉਹਨਾਂ ਤੇ ਕਾਰਵਾਈਆਂ ਕਰੀ ਜਾਂਦੇ ਨੇ। ਵੱਡੇ ਮਗਰਮੱਛ ਪੰਜ ਚਾਰ ਫੜ ਲੈਣ ਨਾ ਤੇ ਸਮੱਸਿਆ ਖਤਮ ਹੋ ਜੂ।
ਧਾਲੀਵਾਲ ਸਾਹਿਬ ਤਾਂ ਇਹ ਵੀ ਕਹਿ ਰਹੇ ਨੇ ਕਿ ਭਾਜਪਾ ਤੇ ਅਕਾਲੀ ਦੀ ਭਾਈਵਾਲ ਦੀ ਸਰਕਾਰ ਸੀ, ਉਦੋਂ ਗੈਂਗਵਾਰ ਸ਼ੁਰੂ ਹੋਇਆ, ਉਦੋਂ ਨਸ਼ਾ ਸ਼ੁਰੂ ਹੋਇਆ, ਫਿਰ ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਚਲੋ ਮੰਨ ਲਈ ਗੱਲ, ਉਹਨਾਂ ਨੂੰ ਤਾਂ ਸਜ਼ਾ ਲਾਤੀ ਉਹਨਾਂ ਨੇ, ਅੱਜ ਅੱਠ ਸਾਲ ਹੋ ਗਏ ਸਰਕਾਰ ਗਈ ਨੂੰ, ਠੀਕ ਹੈ ਨਾ, ਸਮਝੌਤਾ ਵੀ ਟੁੱਟ ਗਿਆ, ਤੇ ਹੁਣ ਉਹ ਕਰਨਾ ਸਾਢੇ ਤਿੰਨ ਸਾਲ ਚ ਕੀ ਕੀਤਾ ਮੈਨੂੰ ਦੱਸੋ ਇਮਾਨਦਾਰੀ ਨਾਲ। ਕਿਆ ਅਕਾਲੀ ਦਲ, ਬੀਜੇਪੀ ਅਕਾਲੀ ਦਲ ਦੀ ਸਰਕਾਰ ਟਾਈਮ ਐਡਾ ਇਸ ਤਰ੍ਹਾਂ ਦੀ ਲਾਅ ਐਂਡ ਆਰਡਰ the position ਸੀ ਜਿਹੀ ਜੀ ਹੁਣ ਹੈ? ਦੱਸੋ ਮੈਨੂੰ, ਇਮਾਨਦਾਰੀ ਨਾਲ ਦੱਸਣਾ।
ਅੱਛਾ, ਲੈਂਡ ਐਕਵਾਇਰ ਕਰਨ ਦੀ ਜੋ ਗੱਲ ਕੀਤੀ ਜਾ ਰਹੀ ਹੈ, ਅਕਾਲੀ ਦਲ ਦਾ ਇੰਨਾ ਵੱਡਾ ਇਕੱਠ ਹੋਇਆ ਸੀ, ਉਹਨੂੰ ਕਿਵੇਂ ਦੇਖਦੇ ਹੋ? ਮਾਡਰਨਾਈਜੇਸ਼ਨ ਦੇ ਨਾਂ ਤੇ ਹੋ ਰਿਹਾ ਵੈਸੇ।
ਦੇਖੋ, ਬਹੁਤ ਵੱਡਾ ਘਪਲਾ ਹੈ। ਚੌਵੀ ਹਜ਼ਾਰ ਏਕੜ ਜਗ੍ਹਾ, ਮੈਨੂੰ ਇੱਕ ਗੱਲ ਦੱਸੋ ਤੁਸੀਂ, ਸਾਨੂੰ ਚੌਵੀ ਹਜ਼ਾਰ ਏਕੜ ਜਗ੍ਹਾ ਦੀ ਜ਼ਰੂਰਤ ਹੈ, ਉਹਨੂੰ ਡਿਵੈਲਪਮੈਂਟ ਕਿੱਦਾਂ ਕੀਤਾ ਜਾ ਸਕਦਾ, ਉਹਨੂੰ ਕਿੱਦਾਂ ਕੰਪਲੀਟ ਕੀਤਾ ਜਾ ਸਕਦਾ, ਇਹ ਇਹ ਵਿਚਾਰ ਕਰਨ ਦੀ ਲੋੜ ਹੈ। ਚੌਵੀ ਹਜ਼ਾਰ ਏਕੜ ਜਿੰਨੀ ਮੈਂ ਕਹਿੰਦਾ ਲੁਧਿਆਣੇ ਦੀ ਪਾਪੂਲੇਸ਼ਨ ਨੂੰ ਜ਼ਰੂਰਤ ਹੈ।
ਕੀ ਲੱਗਦਾ ਆਉਣ ਵਾਲੇ ਟਾਈਮ ਤੇ ਸਕੈਮਸ?
ਵਧੀਆ ਪਤਾ ਕੀ ਹੁੰਦਾ ਭੈਣ ਜੀ, ਵਧੀਆ ਇਹ ਹੁੰਦਾ ਕਿ ਪ੍ਰਧਾਨ ਮੰਤਰੀ ਦੀ ਆਵਾਸ ਯੋਜਨਾ ਨੂੰ ਇੱਥੇ ਲੈ ਕੇ ਆਉਂਦੇ। ਜਰਾ ਇਹਨਾਂ ਦਾ ਡਾਟਾ ਫਰੋਲੋ, ਕਿੰਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਗਰੀਬ ਆਦਮੀ ਨੂੰ ਜਿਹੜੇ ਘਰ ਮਿਲਨੇ ਸੀ ਇਹਨਾਂ ਨੇ ਦਿੱਤੇ, ਉਹਨੂੰ ਇੰਪਲੀਮੈਂਟ ਨਹੀਂ ਕਰਦੇ। ਆਯੁਸ਼ਮਾਨ ਕਾਰਡ ਯੋਜਨਾ, ਪੰਜ ਲੱਖ ਰੁਪਏ ਤੱਕ ਦਾ ਗਰੀਬ ਦਾ ਇਲਾਜ ਫ੍ਰੀ, ਕਿੰਨੇ ਬਣਾਏ?
ਨਹੀਂ, ਦਿੱਲੀ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਰੈਲੀਆਂ, ਰੋਡ ਸ਼ੋਅ, ਜਿਸ ਤਰ੍ਹਾਂ ਦੀ ਗੱਲ ਜੋ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਸਿੱਧੀ ਸਿੱਧੀ ਧਮਕੀ ਹੈ, ਕੇਜਰੀਵਾਲ ਸਾਹਿਬ ਦਾ ਯੋਗਦਾਨ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ?
ਕੇਜਰੀਵਾਲ ਦਾ ਯੋਗਦਾਨ ਕੀ ਹੈ ਕਿ ਯੋਗਦਾਨ ਤਾਂ ਹੁਣ ਉਹ ਲੈਣ ਆ ਗਏ, ਦੇਣ ਨਹੀਂ ਆਏ। ਜਦੋਂ ਦਿੱਲੀ ਦੀ ਜਨਤਾ ਨੇ ਧੱਕੇ ਮਾਰ ਕੇ ਕੱਢਤਾ, ਹੁਣ ਉਹ ਯੋਗਦਾਨ ਲੈਣ ਆਏ ਆ। ਇੱਥੋਂ ਵੱਡਾ ਸਮੇਟਾ ਹੋਣਾ ਸ਼ੁਰੂ ਹੋ ਗਿਆ।
ਸ਼ਰੇਆਮ ਭਾਜਪਾ ਨੂੰ ਪੰਜਾਬ ਵਿਰੋਧੀ ਪਾਰਟੀ ਕਿਹਾ ਜਾ ਰਿਹਾ, ਚਾਹੇ ਕਿਸਾਨ ਬਿੱਲ ਨੂੰ ਲੈ ਕੇ ਗੱਲ ਕਰ ਲਈਏ ਜਾਂ ਫਿਰ ਸੀਆਈਐਸਐਫ ਲਗਾ ਕੇ ਪਾਣੀਆਂ ਦੇ ਮੁੱਦੇ ਦੀ ਗੱਲ ਕਰ ਲਈਏ। ਉਹ ਸਿੱਧਾ ਸਿੱਧਾ ਕਹਿੰਦੇ ਹਰਿਆਣਾ ਦੀ ਜੋ ਭਾਜਪਾ ਹੈ ਉਹਨੂੰ ਫਾਇਦਾ ਪਹੁੰਚਾਉਣ ਦੀ ਗੱਲ ਕਰ ਰਹੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਨੂੰ ਝਾੜੂ ਵਾਲਿਆਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ। ਮੈਨੂੰ ਦੱਸੋ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿਰੋਧੀ ਇੱਕ ਵੀ ਕੰਮ ਦਿਖਾ ਦਿਓ। ਇਹ ਝੂਠਾ ਪ੍ਰਚਾਰ ਹੈ। ਨਾ ਤਾਂ ਮੈਂ ਤੁਹਾਨੂੰ ਅੱਜ ਵੀ ਇਹ ਕਹਿ ਰਿਹਾ, ਜਿੱਥੋਂ ਅੰਦੋਲਨ ਸ਼ੁਰੂ ਹੋਇਆ ਸੀ, ਇਹਦੀ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਰਿਕਾਰਡ ਕਰਕੇ ਚਲਾਣਾ ਕਿ ਜਿੱਥੋਂ ਅੰਦੋਲਨ ਸ਼ੁਰੂ ਹੋਇਆ ਸੀ ਤਿੰਨ ਕਾਨੂੰਨਾਂ ਤੋਂ, ਤਿੰਨ ਕਾਨੂੰਨ ਮੈਂ ਅੱਜ ਵੀ ਕਹਿੰਦਾ ਉਹ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਕਾਨੂੰਨ ਹੈ। ਮੈਨੂੰ ਗੱਲ ਦੱਸੋ, ਪੰਜ ਸਾਲ ਬਾਅਦ ਸਾਡੇ ਕੋਲ ਪਾਣੀ ਨਹੀਂ ਰਹਿਣਾ ਝੋਨਾ ਲਾਉਣ ਵਾਸਤੇ। ਜੇ ਝੋਨਾ ਲੱਗਣਾ ਨਹੀਂ ਤੇ ਫਿਰ ਲੈਣਾ ਕੀ ਉੱਥੇ? ਜਦੋਂ ਅਸੀਂ ਦੂਜੀਆਂ ਫਸਲਾਂ ਵੱਲ ਜਾਣਾ ਹੈ ਤੇ ਉਹਨਾਂ ਨੂੰ ਖਰੀਦੂਗਾ ਕੌਣ? ਉਹਨੂੰ ਕੌਣ ਖਰੀਦੂਗਾ?